ਮਿੰਟੂ ਜੀ, Punsup ਦੇ ਵਿੱਚ ਕਾਫੀ ਰੌਲਾ ਪਿਆ ਹੋਇਆ। ਇੱਥੇ ਰੌਲੇ ਦਾ ਇੱਕ ਮੈਸੇਜ ਆਇਆ ਹੋਇਆ ਸੀ ਕਿ ਤਰਨ ਤਾਰਨ ਜੇਲ੍ਹ ਦੇ ਵਿੱਚ ਕੀ ਰੌਲਾ ਪਿਆ। ਇੱਧਰ Punsup ਦੇ ਵਿੱਚ ਵੀ ਕਾਫੀ ਰੌਲਾ ਪਿਆ ਹੋਇਆ, ਕਹਿੰਦੇ ਵੀ ਜਾਅਲੀ ਬਿੱਲ, ਜਾਅਲੀ ਸਾਈਨ ਤੇ ਪੰਜ ਜਾਣੇ ਇਹਨਾਂ ਨੇ ਮੁਅੱਤਲ ਵੀ ਕੀਤੇ ਨੇ, ਪਰ ਕਰੋੜਾਂ ਦਾ ਚੂਨਾ ਲੱਗ ਗਿਆ। ਇਹੋ ਜਿਹੇ ਬਿੱਲ ਉੱਥੇ ਬਣ ਕੇ ਆਏ ਨੇ, ਸਪਾ ਸੈਂਟਰਾਂ ਦੇ ਬਿੱਲ ਆਏ, ਮਹਿੰਗੇ ਖਾਣਿਆਂ ਦੇ ਬਿੱਲ ਆਏ ਨੇ। ਇਹ ਕੀ ਮਸਲਾ ਹੈ ਜੀ? ਕਿਵੇਂ ਕੋਈ ਤੀਜੇ ਕੁ ਦਿਨ ਕੋਈ ਐਡਾ ਵੱਡਾ ਘਪਲਾ ਨਿਕਲ ਆਉਂਦਾ ਹੈ?
ਤੇ ਦੇਖੋ, ਗੱਲ ਪਤਾ ਕੀ ਹੈ ਕਿ ਜਦੋਂ ਘਪਲਾ ਨਿਕਲਦਾ ਹੈ ਨਾ, ਹਰੇਕ ਘਪਲੇ ਦੇ ਵਿੱਚ ਇੱਥੇ ਕਿਤੇ ਨਾ ਕਿਤੇ ਤੁਹਾਨੂੰ ਕੋਈ ਵਿਲੱਖਣਤਾ ਵੀ ਮਿਲ ਜਾਂਦੀ ਹੈ।
ਹੂੰ ਨਵੇਕਲਾ ਕੁਝ ਹੁੰਦਾ ਹੈ ਹਰੇਕ ਚੀਜ਼ ਦੇ ਵਿੱਚ।
ਇਹ Punsup ਦੇ ਵਿੱਚੋਂ ਜਿਹੜਾ ਇਹ ਗੜਬੜ ਝਾਲਾ ਨਿਕਲਿਆ ਨਾ, ਬੜਾ ਇੰਟਰਸਟਿੰਗ ਹੈ।
ਹੂੰ
ਅੱਛਾ, ਅੱਜ ਤੁਸੀਂ ਦੇਖਿਆ ਹੋਣਾ ਖਬਰਾਂ ਲੱਗੀਆਂ ਨੇ ਵਗੈਰਾ ਵਗੈਰਾ, ਪੋਸਟਾਂ ਪੈ ਰਹੀਆਂ ਨੇ, ਸਰਕਾਰ ਹਰਕਤ ਦੇ ਵਿੱਚ ਆਈ ਆ, ਆਮ ਆਦਮੀ ਪਾਰਟੀ ਨੇ ਆਪਣੇ ਅਫੀਸ਼ੀਅਲ ਪੇਜ ਤੋਂ ਸ਼ਾਇਦ ਸ਼ੇਅਰ ਵੀ ਕੀਤਾ ਹੋਇਆ,
ਜੀ ਜੀ।
ਪਰ ਇਹ ਬੜਾ ਅਜੀਬੋ ਗਰੀਬ ਮਾਮਲਾ ਹੈ। ਹੁਣ ਇਹਦੇ 'ਚ ਕੁਝ ਚੀਜ਼ਾਂ ਤੁਹਾਨੂੰ ਦੱਸ ਦਿੰਦਾ ਮੈਂ। ਇਹ ਦੋ ਤਰ੍ਹਾਂ ਨਾਲ ਹੋਇਆ। ਇੱਕ ਤੇ ਫਰਜ਼ੀ ਬਿੱਲ, ਜਿਵੇਂ ਗੋਦਾਮ ਜਾਂ ਇਹ ਚੀਜ਼ਾਂ ਜਿਹੜੀਆਂ ਰੈਂਟ ਤੇ ਲਈਆਂ ਜਾਂਦੀਆਂ, ਉਹ ਜੋ ਪੈਸਾ ਦਿੱਤਾ ਜਾਂਦਾ ਹੈ ਉਹਦੇ ਵਿੱਚ ਕਥਿਤ ਤੌਰ ਤੇ ਗੜਬੜੀ ਇਦਾਂ ਹੋਈ ਕਿ ਇੱਕੋ ਗੋਦਾਮ ਤਿੰਨ ਤਿੰਨ ਬਿੱਲ, ਇੱਕ ਜੈਨੂਇਨ ਪੇਮੈਂਟ ਦੋ ਆਪਣੇ ਖਾਤਿਆਂ 'ਚ ਘੁਮਾ ਦਿੱਤੀਆਂ।
ਹੂੰ ਜੀ ਜੀ।
ਇੱਕ ਤੇ ਇੱਕ ਇਸ ਕਿਸਮ ਦਾ ਹੋਇਆ। ਦੂਜਾ ਹੋਇਆ ਆਰ ਓ ਕੱਟੇ ਜਾਂਦੇ ਆ, ਠੀਕ ਹੈ ਜੀ।
ਹੂੰ ਜੀ।
ਉਹਦੇ ਵਿੱਚ ਹੁੰਦਾ ਇੱਕ ਵਿਦ ਟਰਾਂਸਪੋਰਟੇਸ਼ਨ, ਇੱਕ ਹੁੰਦਾ ਵਿਦਆਊਟ ਟਰਾਂਸਪੋਰਟੇਸ਼ਨ।
ਹੂੰ
ਵਿਦਆਊਟ ਨੂੰ ਵਿਦ ਬਣਾ ਦਿੱਤਾ ਗਿਆ, ਆਊਟ ਆਊਟ ਕਰ ਦਿੱਤਾ ਗਿਆ।
ਜੀ।
ਉਹ ਮਾਨਸੇ ਦਾ, ਇਹ ਬਠਿੰਡੇ ਦਾ। ਇਹਦੇ ਵਿੱਚ ਜੋ ਮਤਲਬ ਕਿ ਉਹ ਹੈਗਾ ਸੰਦੀਪ ਨਾਂ ਦਾ ਉਹ ਬੰਦਾ ਜਿਹੜਾ ਅਧਿਕਾਰੀ ਹੈ, ਕਰਮਚਾਰੀ ਹੈ, ਉਹਦਾ ਕਾਫੀ ਜ਼ਿਆਦਾ, Sandeep Garg senior assistant accountant, ਠੀਕ ਹੈ ਜੀ।
ਜੀ।
ਇਹਦੇ ਵਿੱਚ ਕੁਝ ਚੀਜ਼ਾਂ ਅਸੀਂ ਦਸਤਾਵੇਜ਼ ਹਾਸਲ ਕੀਤੇ ਤੇ ਮੈਂ ਦੱਸ ਦੇਵਾਂ ਕਿ ਮੈਂ ਇਸ ਮੁਤਲਕ ਗੱਲ ਕਰਨੀ ਚਾਹੀ ਸੀਗੀ, ਜਿਹੜੇ ਡੀਐਮ ਨੇ ਅੰਮ੍ਰਿਤਪਾਲ ਸਿੰਘ, ਉਹਨਾਂ ਨੇ ਫੋਨ ਨਹੀਂ ਚੁੱਕਿਆ, ਕਿਸੇ ਰੁਝੇਵੇਂ 'ਚ ਹੋਣਗੇ।
ਜੀ।
ਤਾਂ ਮਤਲਬ ਇਹਦੇ ਵਿੱਚ ਨਾ ਕੁਝ ਚੀਜ਼ਾਂ ਬੜੀਆਂ ਇੰਟਰਸਟਿੰਗ ਹੈ, ਜਦੋਂ ਅਸੀਂ ਉਹ ਡਾਕੂਮੈਂਟ ਹਾਸਲ ਕੀਤੇ ਜਿਹੜੇ ਕਿ ਮੇਰੇ ਕੋਲ ਹੈ, ਵੀ ਬਿੱਲ ਕਿੱਦਾਂ ਪਏ, ਕੀ ਹਿਸਾਬ ਕਿਤਾਬ ਹੈ ਯਾਰ, ਕਿਉਂਕਿ ਇਹ ਅਸੀਂ ਪਰਸੋਂ ਹੀ ਪਾ ਦਿੱਤਾ ਸੀਗਾ ਇਸ ਨੂੰ ਤੇ ਮੀਡੀਆ 'ਚ ਬਾਅਦ 'ਚ ਆਇਆ।
ਜੀ। ਹੂੰ
ਅਸੀਂ ਪਰਸੋਂ ਹੀ ਪਾ ਦਿੱਤਾ ਸੀਗਾ ਆਪਣੇ ਪੇਜ ਤੇ ਕਿ ਆਹ ਕਹਾਣੀ ਚੱਲ ਰਹੀ ਹੈ Punsup ਦੇ ਵਿੱਚ।
ਜੀ।
ਅੱਛਾ, ਹੁਣ ਇਹਦੇ 'ਚ ਇੰਟਰਸਟਿੰਗ ਚੀਜ਼ਾਂ ਦੇਖੋ ਕਿ ਇੱਕ ਬਿੱਲ ਇਹੋ ਜਿਹਾ ਪੇਮੈਂਟ ਕੀਤੀ ਗਈ ਹੈ ਜਿਹਦੇ ਵਿੱਚ ਨਾ ਤਾਂ ਗੋਦਾਮ ਦਾ ਨਾਮ ਹੈ, ਇੰਟਰਸਟਿੰਗ ਹੈ, ਨਾ ਕੋਈ ਮਤਲਬ ਕਿ ਕਿਸੇ ਇੰਸਪੈਕਟਰ ਦੇ ਕੋਈ ਆਪਾਂ ਕਹਿ ਲਈਏ ਤਸਦੀਕਸ਼ੁਦਾ ਦਸਤਖਤ ਨੇ, ਠੀਕ ਹੈ ਜੀ।
ਹੂੰ ਸਾਈਨ ਜੀ।
ਉਹਦੇ ਵਿੱਚ ਪੇਮੈਂਟ ਜਿਹੜੀ ਆ ਉਹ ਹੋ ਜਾਂਦੀ, ਇਹਨੂੰ ਭੂਤੀਆ ਬਿੱਲ ਕਹਾਂਗੇ ਕਿ ਮਤਲਬ ਕਿ ਕੋਈ ਫਰਮ ਨਹੀਂ ਹੈ ਪਰ ਉਹਨੂੰ ਪੇਮੈਂਟ ਹੋ ਗਈ ਹਵਾ 'ਚ।
ਹੂੰ ਲਾਪਤਾ ਹੀ ਹੈ ਕਹਿ ਲਓ ਕਿ ਕਿਸ ਨੂੰ ਗਿਆ। ਹੂੰ ਜੀ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਕਿੰਨਾ ਰੌਚਕ ਮਾਮਲਾ ਹੈ ਕਿ ਭੂਤੀਆ ਕਾਲਜ ਸੁਣੇ ਲੋਕਾਂ ਨੇ, ਹੋਰ ਬਹੁਤ ਕੁਝ ਸੁਣਿਆ।
ਹੂੰ ਹੂੰ ਹਵੇਲੀਆਂ ਸੁਣੀਆਂ, ਇਮਾਰਤਾਂ ਸੁਣੀਆਂ, ਬਿੱਲ ਹੈ ਜੀ।
ਆਹ ਭੂਤੀਆ ਬਿੱਲ ਹੈ, ਇੱਕ ਬਿੱਲ ਦੀ ਕਾਪੀ ਅਸੀਂ ਹਾਸਲ ਕੀਤੀ ਜਿਹਦੇ ਵਿੱਚ ਫਰਮ ਦਾ ਨਾਮ ਹੀ ਹੈ ਨਹੀਂ।
ਹੂੰ ਇਹ ਤੇ ਬੜਾ ਅਜੀਬ ਹੈ ਕੰਮ।
ਠੀਕ ਹੈ ਜੀ। ਹਾਂਜੀ, ਇੱਕ ਭੁੱਚੋ ਕੇਂਦਰ ਦਾ ਗੋਦਾਮ ਸੀਗਾ ਜੋ ਖਾਲੀ ਕਰਕੇ ਛੱਡ ਦਿੱਤਾ ਗਿਆ। ਠੀਕ ਹੈ ਜੀ, ਉਹ ਉਹਦਾ ਵੀ ਬਿੱਲ ਹੈਗਾ, ਪਰੰਤੂ ਉਹਦਾ ਨਕਲੀ ਬਿੱਲ ਜਿਹੜਾ ਸੀਗਾ ਉਹ ਬਣਾ ਕੇ ਅਦਾਇਗੀ ਕਰ ਦਿੱਤੀ ਜਾਂਦੀ ਹੈ ਜੀ।
ਜੀ।
ਠੀਕ ਹੈ ਜੀ। ਅੱਛਾ, ਇਸ ਤੋਂ ਇਲਾਵਾ ਜੇ ਆਪਾਂ ਦੇਖੀਏ ਕਿ ਇਹ ਸਾਰਾ ਸਿਲਸਿਲਾ ਚੱਲਿਆ ਜਿਹੜਾ, ਉਹਦੇ ਵਿੱਚ ਇੰਸਪੈਕਟਰਾਂ ਦਾ ਤਾਂ ਕਹਿ ਲਓ ਕਿ ਇਹਨਾਂ ਨੇ ਮੱਕੂ ਠੱਪਤਾ ਕੁਝ ਇੰਸਪੈਕਟਰਾਂ ਦਾ।
ਹੂੰ
ਇੰਟਰਸਟਿੰਗ ਗੱਲ ਇਹ ਆ ਕਿ ਦਾਅਵਾ ਇਹ ਕੀਤਾ ਜਾ ਰਿਹਾ, ਕੁਝ ਇੰਸਪੈਕਟਰ ਜਿਹੜੇ ਆ ਨਾ, ਉਹ ਕਹਿੰਦੇ ਕਿ ਵੀ ਸਾਡੇ ਨਾਲ ਤੇ ਵਲੇਟਾ ਹੀ ਹੋ ਗਿਆ ਕਿ ਸਾਡੇ ਜਿਹੜੇ ਸਾਈਨ ਨੇ ਉਹ ਅਸੀਂ ਕੀਤੇ ਨਹੀਂ।
ਹੂੰ ਜੀ।
ਵਾਸਤਵਿਕਤਾ ਇਹ ਆ,
ਹੂੰ ਅੱਛਾ, ਇਹ ਇੱਕ ਹੋਰ ਮੋੜ ਹੈ।
ਇਸ ਮਾਮਲੇ 'ਚ ਇੱਕ ਹੋਰ ਕੂਹਣੀ ਮੋੜ ਆ ਕਿ ਸਾਡੇ ਦਸਤਖਤ ਜਿਹੜੇ ਆ ਉਹ ਸੰਦੀਪ ਨਾਮੀ ਜਿਹੜਾ ਸੀਗਾ ਉਹਨੇ ਕੀਤੇ ਵੇ ਆ।
ਜੀ। ਹੂੰ
ਠੀਕ ਹੈ ਜੀ, ਆਪ ਹੀ ਕੀਤੇ ਆ। ਤੇ ਮੈਨੂੰ ਕਿਸੇ ਸੋਰਸ ਨੇ ਦੱਸਿਆ ਡਿਪਾਰਟਮੈਂਟ ਦੇ ਨੇ ਕਿ ਜਦ ਉਹ ਫਸਿਆ ਤਾਂ ਉਹਨੇ ਕਿਹਾ ਕਿ ਮੈਨੂੰ ਕਿਹਾ ਗਿਆ ਸੀਗਾ ਕਿ ਫੋਨ ਤੇ ਕਰ ਲਿਆ ਕਰ ਤੂੰ, ਸਾਡੇ ਦਸਤਖਤ ਕਰ ਲਿਆ।
ਹੂੰ
ਐਡਾ ਕੋਈ ਇੰਸਪੈਕਟਰ ਯਾਰ ਕਿਵੇਂ ਮਤਲਬ ਕਿ ਬੇਅਕਲਾ ਹੋ ਸਕਦਾ ਕਿ ਉਹ ਕਵੇ ਕਿ ਮੇਰੇ ਸਾਈਨ ਜਿਹੜੇ ਆ ਉਹ ਬਈ ਤੂੰ ਆਪ ਹੀ ਕਰ ਲਿਆ ਕਰ।
ਹਾਂ ਬਿਲਕੁਲ, ਇੰਨੀ ਅਥਾਰਟੀ ਤੁਸੀਂ ਦਿੱਤੀ, ਹਾਂ।
ਤੇ ਹੁਣ ਉਸ ਚੀਜ਼ ਦਾ ਸਬੂਤ ਕਿਵੇਂ ਦੇਵੇਗਾ?
ਜੀ। ਬਿਲਕੁਲ, ਹਾਂ, ਇਹ ਤੇ ਮੌਖਿਕ ਗੱਲ ਹੋ ਗਈ, ਮੂੰਹ ਨਾਲ ਕਹੀ।
ਤੇ ਮਤਲਬ ਕਿ ਕੀ ਮਹਿਕਮਾ ਇਸ ਚੀਜ਼ ਨੂੰ ਮੰਨਦਾ ਕਿ ਤੁਸੀਂ ਆਪਣੇ ਇੰਸਪੈਕਟਰ ਦੇ ਸਾਈਨ ਆਪ ਕਰ ਦਿਓ? ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਵਿੱਚ ਨਾ ਇੱਕ ਰੇਖਾ ਰਾਣੀ ਮੈਡਮ ਜੀ ਹੈ, ਡਿਪਟੀ ਜ਼ਿਲ੍ਹਾ ਮੈਨੇਜਰ ਅਕਾਊਂਟਸ, ਤੇ ਅੰਮ੍ਰਿਤਪਾਲ ਸਿੰਘ ਜ਼ਿਲ੍ਹਾ ਮੈਨੇਜਰ। ਇਹਨਾਂ ਦੇ ਸਾਰੇ ਬਿੱਲਾਂ ਤੇ ਹੁਣ ਦੇਖੋ ਗੱਲ ਕੀ ਹੁੰਦੀ ਆ, ਬੜਾ ਕਹਿ ਲਓ ਕਿ ਇੱਕ ਸਿੰਪਲ ਤਰੀਕਾ ਹੈ ਸਮਝਣ ਦਾ ਕਿ ਫਰਜ਼ ਕਰੋ ਕਿ ਤੁਹਾਡੀ ਕੋਈ ਜਗ੍ਹਾ ਹੈ, ਗੋਦਾਮ ਹੈ, ਉਹ ਰੈਂਟ ਤੇ ਲੈ ਲਿਆ ਮਹਿਕਮੇ ਨੇ, ਤੁਹਾਡੇ ਨਾਲ ਇੱਕ ਕਰਾਰ ਹੋਏਗਾ ਨਾ, ਐਗਰੀਮੈਂਟ 'ਚ ਜਾਓਗੇ, ਐਗਰੀਮੈਂਟ ਦੇ ਵਿੱਚ ਤੁਹਾਡਾ ਖਾਤਾ ਲੱਗੇਗਾ।
ਜੀ। ਹੂੰ ਜੀ। ਬਿਲਕੁਲ। ਹੂੰ
ਠੀਕ ਹੈ ਜੀ। ਹੁਣ ਇਹ ਬੜਾ ਵੇਖਣ ਵਾਲਾ ਮਾਮਲਾ ਹੈ ਕਿ ਸਾਰੇ ਬਿੱਲਾਂ ਤੇ ਜਿਹੜੀਆਂ ਮੈਂ ਕਾਪੀਆਂ ਹਾਸਲ ਕੀਤੀਆਂ ਕਿ ਡੀਐਮ ਸਾਹਿਬ ਤੇ ਬੀਬੀ ਜੀ ਦੇ ਦਸਤਖਤ ਨੇ।
ਜੀ।
ਹੁਣ ਕੀ ਉਹ ਵੀ ਨਕਲੀ ਹੈ? ਤੇ ਜੇ ਉਹ ਨਕਲੀ ਨਹੀਂ ਹੈ, ਜਿਸ ਬਾਬਤ ਅਸੀਂ ਗੱਲ ਕਰਨੀ ਚਾਹੀਏ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ, ਪਹਿਲਾਂ ਤੇ ਉਹਨਾਂ ਨੇ ਪਹਿਲੇ ਦਿਨ ਤੇ ਤਸਦੀਕ ਕਰ ਦਿੱਤੀ ਕਿ ਹਾਂਜੀ ਹਾਂਜੀ ਇਹ ਜਿਹੜਾ ਲੈਟਰ ਤੁਹਾਨੂੰ ਮਿਲਿਆ ਸਸਪੈਂਸ਼ਨ ਵਾਲਾ ਲੈਟਰ ਅਸੀਂ ਹਾਸਲ ਕੀਤਾ ਸਭ ਤੋਂ ਪਹਿਲਾਂ ਵੀ ਹਾਂ ਬਿਲਕੁਲ ਇਹ ਫੇਕ ਨਹੀਂ ਹੈ ਜੀ, ਅਸਲੀ ਹੈ ਜੀ, ਇਹ ਪੁਲਿਸ ਕੇਸ ਵੀ ਹੋਏਗਾ ਸ਼ਾਇਦ।
ਜੀ। ਹੂੰ।
ਹੁਣ ਪਰ ਵੱਡਾ ਮਸਲਾ ਇਹ ਹੈ ਜਨਾਬ ਕਿ ਕੀ ਉਹ ਦਸਤਖਤ ਤਾਂ ਅਸਲੀ ਹਨ? ਤੇ ਜੇ ਅਸਲੀ ਹਨ ਤਾਂ ਇੰਸਪੈਕਟਰ ਥੱਲਿਓਂ ਇੰਸਪੈਕਸ਼ਨ ਕਰਦੇ ਆ ਨਾ, ਨਿਰੀਖਿਅਕ ਨੇ ਹਨਾ, ਫਾਈਨਲ ਪੇਮੈਂਟ ਕਰਨੀ, ਵੈਰੀਫਿਕੇਸ਼ਨ ਕਰਨੀ ਉਹ ਤੁਹਾਡਾ ਕੰਮ ਹੈ, ਸਮਰੱਥ ਅਥਾਰਟੀ ਦਾ ਜੀ।
ਜੀ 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 ਬਿਲਕੁਲ। ਹੂੰ। ਉਹ ਹਾਇਰ ਅਥਾਰਟੀ ਦਾ ਕੰਮ ਹੈ ਸਭ। ਜੀ।
ਕਿ ਤੁਹਾਡੇ ਵੀ ਫਰਜ਼ੀ ਦਸਤਖਤ ਹੋਏ? ਜੇ ਫਰਜ਼ੀ ਦਸਤਖਤ ਹੋਏ ਨੇ ਸਰ ਫਿਰ ਤੇ ਰੱਬ ਹੀ ਰਾਖਾ, ਤੇ ਜੇ ਤੁਹਾਡੇ ਅਸਲ ਨੇ ਹੁਣ ਬਈ ਇਹ ਤੁਹਾਨੂੰ ਜਵਾਬ ਦੇਣਾ ਚਾਹੀਦਾ ਕਿ ਤੁਸੀਂ ਇਦਾਂ ਕਿੱਦਾਂ ਪੇਮੈਂਟਾਂ ਕਰੀ ਗਏ,
ਹੂੰ। ਜੀ। ਬਿਨਾਂ ਵੈਰੀਫਿਕੇਸ਼ਨ ਤੋਂ ਫਿਰ ਤੁਸੀਂ ਸਾਈਨ ਕਰਤੇ।
ਕਿਉਂਕਿ ਸਮਰੱਥ ਅਥਾਰਟੀ ਤਾਂ ਉਤਲੀ ਹੈ ਨਾ।
ਹੂੰ ਜੀ।
ਤਿੰਨ ਤਿੰਨ ਬਿੱਲ ਕਿੱਦਾਂ ਕੱਢੇ ਜਾ ਰਹੇ ਸੀ? ਅਕਾਊਂਟ ਜਿਹੜੇ ਆ, ਮਤਲਬ ਕਿ ਜੋ ਜੈਨੂਇਨ ਅਕਾਊਂਟ ਹੋਣਗੇ, ਉਹ ਅਕਾਊਂਟਾਂ ਦੀ ਥਾਂ ਤੇ ਉਹਨੇ ਆਪਣੇ ਘਰ ਦੇ ਅਕਾਊਂਟ ਲਾਏ ਹੋਏ ਸੀ। ਅਕਾਊਂਟ ਵੈਰੀਫਾਈ ਕਿਉਂ ਨਹੀਂ ਹੋਏ?
ਜੀ।
ਬੜੇ ਵੱਡੇ ਸਵਾਲ ਨੇ ਸਰ।
ਬਹੁਤ ਵੱਡਾ ਸਵਾਲ ਹੈ ਇਹ, ਪੇਮੈਂਟ ਕਿਹੜਾ ਛੋਟੀਆਂ ਮੋਟੀਆਂ, ਫਿਰ ਕਰੋੜਾਂ ਦਾ ਕੰਮ।
ਹਾਂਜੀ, ਹੁਣ ਇਹ ਮਾਮਲਾ ਜਿਹੜਾ ਉਹ ਇੱਕ ਤਾਂ ਚਰਚਾ ਇਹ ਚੱਲ ਰਹੀ ਹੈ ਕਿ ਉਹ ਰਿਕਵਰੀ ਵੀ ਭਰ ਭਰਨ ਗਿਆ ਸੰਦੀਪ ਸ਼ਾਇਦ ਤੀਹ ਲੱਖ ਦੀ, ਮੈਂ ਰਿਕਵਰੀ ਭਰ ਦੇਣਾ।
ਜੀ।
ਪਰ ਇਸ ਦਰਮਿਆਨ ਕੁਝ ਸ਼ੈਲਰ ਮਾਲਕ, ਜਿਵੇਂ ਮੈਂ ਤੁਹਾਨੂੰ ਦੱਸਿਆ ਆਰ ਓ ਵਾਲਾ ਸਿਸਟਮ, ਉਹਦੇ 'ਚ ਉਹਨਾਂ ਨੂੰ ਇਹ ਸੀਗਾ ਕਿ ਅਸੀਂ ਨਾ ਬਲੈਕ ਲਿਸਟ ਹੋ ਜਾਈਏ, ਉਹ ਮੋੜ ਰਹੇ ਮੌਕਾ ਮੌਕਾ, ਪਰ ਕਿਸੇ ਨੇ ਸਾਲ, ਕਿਸੇ ਨੇ ਦੋ ਸਾਲ ਪੇਮੈਂਟ ਵੀ ਵਰਤ ਲਈ, ਹੁਣ ਉਹ ਭਰ ਦੇਣਗੇ।
ਹੂੰ ਹੂੰ ਮੌਕਾ ਵੀ ਉਹ ਤੋਂ ਕੰਮ ਦਾ ਟਾਈਮ ਹੈ। ਜੀ।
ਇਹ ਬੜੇ ਵੱਡੇ ਸਵਾਲ ਹੈ ਕਿ ਤੁਹਾਨੂੰ ਇੰਨੀ ਇੰਨੀ ਤਨਖਾਹ ਲੱਖ ਲੱਖ ਡੇਢ ਡੇਢ ਲੱਖ ਉਤਲਿਆਂ ਨੂੰ ਮਿਲਦੀ ਹੈ, ਉਹ ਕਾਹਦੀ ਹੈ ਕਿ ਕੋਈ ਲੈ ਕੇ ਆਵੇ ਕੱਲ੍ਹ ਨੂੰ ਤੇ ਕੋਈ ਇਦਾਂ ਕਿਸੇ ਪੋਰਨ ਸਟਾਰ ਦਾ ਲੈ ਆਵੇ ਕਿ ਆਪਾਂ ਇਹਨੂੰ ਅਦਾਇਗੀ ਕਰਨੀ ਹੈ ਜੀ, ਕਿਸੇ ਹੋਟਲ 'ਚ ਸ਼ੂਟਿੰਗ ਕਰਵਾ ਕੇ ਕਿ ਚੱਕ ਕੇ ਤੁਸੀਂ ਸਾਈਨ ਮਾਰ ਦਿਓਗੇ ਜੀ।
ਹੂੰ। ਜੀ।
ਇਹ ਗਲਤ ਹੈ, ਇਹ ਚੱਲਣ ਗਲਤ ਹੈ, ਤੁਸੀਂ ਜ਼ਿੰਮੇਵਾਰ ਹੋ ਕਿਉਂਕਿ ਸਮਰੱਥ ਅਥਾਰਟੀ ਤੁਸੀਂ ਹੋ।
ਜੀ। ਉਹ ਵੈਰੀਫਿਕੇਸ਼ਨ ਤੇ ਬੜੀ ਜ਼ਰੂਰੀ ਹੈ।
ਤਾਂ ਖੈਰ ਇਹ ਸਾਰਾ ਕੁਝ ਜਿਹੜਾ ਹੈ ਉਹ ਇਸ ਵੇਲੇ ਇਦਾਂ ਚੱਲਿਆ, ਤਾਂ ਬਹੁਤ ਚਰਚਾ ਹੈ ਇਹਦੀ, ਠੀਕ ਹੈ ਨਾ ਜੀ।
ਹੂੰ। ਮੈਂ ਤੇ ਜੀ ਉਹ ਗੁਦਾਮ ਵਾਲੀਆਂ ਬੋਰੀਆਂ ਦੇ ਚੱਕਰ 'ਚ ਹੀ ਫਿਰਦਾ ਸੀ, ਮੈਂ ਕਿਤੇ ਉਹ ਹਜੇ ਮਸਲਾ ਖਿਲਰਿਆ ਫਿਰਦਾ, ਉਹ ਤਾਂ ਨਵਾਂ ਹੋ ਗਿਆ।
ਇਹਦੇ ਨਹੀਂ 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 ਜੀ, ਉਹ ਉਹ ਵੀ ਆਪਾਂ ਲੈ ਕੇ ਆਏ ਸੀਗੇ, ਉਹ ਫਗਵਾੜੇ ਦਾ ਸੀਗਾ, ਉਸ ਤੋਂ ਬਾਅਦ ਰਾਏਕੋਟ ਬੰਨੀ ਹੋ ਗਿਆ।
ਹੂੰ।
ਹੁਣ ਇਹ ਇਹਦਾ ਇਹ ਜਿਹੜਾ ਤਾਰ ਆ ਨਾ, ਇਹਦਾ ਫਰੀਦਕੋਟ ਨਾਲ ਵੀ ਜੁੜ ਰਿਹਾ ਜਨਾਬ, ਫਰੀਦਕੋਟ ਨਾਲ ਵੀ ਜੁੜ ਰਿਹਾ ਜੀ।
ਕਈ ਜ਼ਿਲ੍ਹੇ ਜਿਹੜੇ ਇੱਧਰ ਉੱਧਰ ਦੇ ਆ।
ਤੋ ਇਹ ਦੇਖੋ ਹੁਣ ਸੀਜ਼ਨ ਆ ਗਿਆ, ਅਸੀਂ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਤੁਸੀਂ ਬਿਲਕੁਲ ਚਲੋ ਇਹਦੇ 'ਚ ਐਕਸ਼ਨ ਕੀਤਾ, ਅੱਛਾ ਕੰਮ ਕੀਤਾ ਇਹਨਾਂ ਨੇ, ਠੀਕ ਹੈ ਜੀ।
ਜੀ। ਜੀ।
ਹੋ ਸਕਦਾ ਇਹ ਪੁਲਿਸ ਕੇਸ ਜਾਂ ਵਿਜੀਲੈਂਸ ਜਾਂਚ ਹੋਵੇ, ਉਹਦੇ 'ਚ ਚਲੋ ਪਤਾ ਲੱਗ ਜੂਗਾ ਕਿਹਦੇ ਦਸਤਖਤ ਅਸਲੀ ਆ, ਕਿਹਦੇ ਨਕਲੀ ਆ, ਕਿਹਦੀ ਡਿਊਟੀ 'ਚ ਉਕਾਈ ਹੋਈ ਆ, ਕੌਣ ਜ਼ਿੰਮੇਵਾਰ ਆ, ਕੌਣ ਜਿਹੜਾ ਨਜਾਇਜ਼ ਰਗੜਿਆ ਗਿਆ।
ਜੀ।
ਪਰ ਹੁਣ ਇਸ ਸੀਜ਼ਨ ਦੇ ਵਿੱਚ ਇਹ ਚੀਜ਼ਾਂ ਤੁਸੀਂ ਦੇਖੋ ਕਿ ਠੀਕ ਕਰੋ। ਹੁਣ ਮਸਲਾ ਕੀ ਆ ਕਿ ਬੜਾ ਕੁਛ ਆ, ਸ਼ੈਲਰਾਂ ਵਾਲੇ ਵੀ ਜਿਹੜੇ ਆ ਨਾ ਦੁਖੀ ਹੋ ਜਾਂਦੇ ਆ।
ਹੂੰ।
ਇਹ ਤੁਹਾਡੇ ਅਧਿਕਾਰੀ ਇਹ ਇਹੋ ਜਿਹੀਆਂ ਖੇਡਾਂ ਖੇਡਦੇ ਆ ਕਿ ਮਤਲਬ ਉਹ ਇਹਨਾਂ ਦੀ ਨਾ ਇੱਕ ਲਿੰਕਿੰਗ ਹੁੰਦੀ ਆ ਸਭ ਤੋਂ ਪਹਿਲਾਂ।
ਜੀ।
ਮਤਲਬ ਲਿੰਕਿੰਗ ਦਾ ਮਤਲਬ ਕੀ ਆ ਕਿ ਤੁਹਾਡਾ ਸ਼ੈਲਰ ਹੈ, ਤੁਸੀਂ ਸ਼ੈਲਰ ਓਨਰ ਹੋ, ਤਾਂ ਮੰਡੀ ਨਾਲ ਲਿੰਕ ਕਰਨਾ ਨਾ।
ਹੂੰ। ਜੀ।
ਹੁਣ ਮੰਨ ਲਓ ਤੁਹਾਡਾ ਇੱਥੇ ਆ ਸ਼ੈਲਰ, ਲਾ ਲਓ ਵੀ ਦਾਨੇ ਵਾਲੀ ਸਾਈਡ, ਤੁਸੀਂ ਉੱਧਰ ਹੀ ਰਹਿੰਦੇ ਹੋ ਨਾ, ਦਾਨੇ ਵਾਲੀ ਸਾਈਡ ਹੈ, ਤੁਹਾਨੂੰ ਚੱਕ ਕੇ ਪਾ ਦਿੱਤਾ ਜਾਵੇ ਉਹ ਕਿਤੇ ਪੱਚੀ ਤੀਹ ਕਿਲੋਮੀਟਰ ਮੰਡੀ ਫੋਕਲ ਪੁਆਇੰਟ, ਤਾਂ ਤੁਸੀਂ ਕਹੋਗੇ ਕਿ ਯਾਰ ਇਹ ਤਾਂ ਬਹੁਤ ਗਲਤ ਹੋ ਗਿਆ।
ਹੂੰ ਹੂੰ। ਜੀ ਜੀ। ਹੂੰ।
ਫਿਰ ਤੁਸੀਂ ਜਾਓਗੇ ਸਮਰੱਥ ਅਧਿਕਾਰੀ ਕੋਲ, ਵੀ ਉਹ ਕਹੇਗਾ ਕਿ ਕਰ ਦਿੰਦੇ ਆ ਜੀ, ਇਹਨੂੰ ਡੀਲਿੰਕ ਕਰ ਦਿੰਦੇ ਆ ਤਾਂ ਸਹੀ ਜਗ੍ਹਾ ਲਿੰਕ ਕਰ ਦਿੰਦੇ ਆ।
ਜੀ। ਹੂੰ। ਜੀ।
ਉਹਦੇ ਨਾਲ ਆਪਣਾ ਇੱਕ ਲਿੰਕ ਬਣ ਜਾਣਾ ਚਾਹੀਦਾ।
ਹਾਂ, ਬਿਲਕੁਲ।
ਇਹ ਜਿਹੜੀ ਲਿੰਕਿੰਗ, ਡੀਲਿੰਕਿੰਗ, ਇਹ ਸਾਰਾ ਸ਼ਰਿੰਕਿੰਗ ਚੱਲ ਰਹੀ ਹੈ ਨਾ, ਆ ਹੁਣੇ ਸਾਂਭ ਲਓ।
ਇਸੇ ਸਾਰਾ ਘਪਲਾ ਹੋ ਜਾਂਦਾ। ਹੂੰ।
ਕਿਉਂ? ਕਿਉਂਕਿ ਮੁੜ ਕੇ ਜਿੰਨੇ ਭਰੇ ਆ ਉਹਨੇ ਕੱਢਣੇ ਆ।
ਜੀ।
ਆੜ੍ਹਤੀਏ ਤਾਂ ਪਹਿਲਾਂ ਹੀ ਕੱਲ ਬੜਾ ਇਕੱਠ ਕਰੀ ਬੈਠੇ ਸਨ, ਵਿਜੇ ਕਾਲੜਾ ਹੋਰਾਂ ਦੀ ਜਿਹੜੀ ਜਥੇਬੰਦੀ ਹੈ, ਕਿ ਭਾਈ ਅਸੀਂ ਹੋ ਸਕਦਾ ਸਟ੍ਰਾਈਕ ਤੇ ਚਲੇ ਜਾਈਏ, ਸਾਡੇ ਮਸਲੇ ਹੱਲ ਕਰੋ ਪਹਿਲਾਂ।
ਜੀ। ਹਾਂ, ਬਿਲਕੁਲ ਪਹਿਲਾਂ ਹੀ ਕਰ ਲੈਣੇ ਚਾਹੀਦੇ, ਫਿਰ ਬਾਅਦ 'ਚ ਬੜਾ ਲਫੜਾ।
ਉਹ ਕਹਿੰਦੇ ਅਸੀਂ ਕਿਸਾਨ ਦੀ ਲੁੱਟ 'ਚ ਹਿੱਸੇਦਾਰ ਨਹੀਂ ਬਣਨਾ, ਸਿੱਧੀ ਗੱਲ ਆ।
ਜੀ।
ਠੀਕ ਹੈ ਨਾ ਜੀ, ਅਸੀਂ ਕਿਸੇ ਲੁੱਟ ਦੇ ਹਿੱਸੇਦਾਰ ਨਹੀਂ ਬਣਨਾ। ਤਾਂ ਇਸ ਕਰਕੇ ਮੈਂ ਵਾਰ-ਵਾਰ ਕਹਿੰਦਾ ਕਿ ਇਹ ਹੁਣ ਤੋਂ ਇਹ ਸਾਈ ਵਧਾਈ ਤੁਹਾਡੇ ਕੁਝ ਬੰਦੇ ਲਾਈ ਬੈਠੇ ਆ, ਮੈਂ ਇੱਥੇ ਤੇਰਾ ਲਿੰਕ ਕਰਾ ਦੂੰ, ਫਲਾਂ ਕਰਾ ਦੂੰ, ਢਮਕਾ ਕਰਾ ਦੂੰ।
ਹੂੰ।
ਇਹ ਜਿਹੜੇ ਬੰਦੇ ਨੇ ਕੁਝ ਅਧਿਕਾਰੀ ਤੁਹਾਡੇ ਕਰਮਚਾਰੀ, ਇਹਨਾਂ ਨੂੰ ਸਾਂਭੋ, ਸੰਭਾਲੋ। ਇਹ ਤੇ ਬਾਅਦ ਦੀਆਂ ਚਲੋ ਗੋਦਾਮ ਗਦੂਮ ਚ ਤੇ ਜੋ ਹੁਣ ਆ ਤੁਹਾਡੇ ਸਾਹਮਣੇ ਖਿੱਦੋ ਖਿਲਰੀ ਪਈ ਆ, ਮੰਡੀਆਂ ਨੂੰ ਸਾਂਭੋ, ਸੁਚੱਜੇ ਢੰਗ ਨਾਲ ਚਲਾਓ ਤਾਂ ਕਿ ਅੜਚਨ ਨਾ ਆਵੇ।
ਜੀ। ਜੀ। ਜੀ ਜੀ ਮਿੰਟੂ ਜੀ, ਬਿਲਕੁਲ। ਪਿਛਲੇ ਗੇੜੇ ਵੀ ਬੜਾ ਹੀ ਸਮੱਸਿਆ ਹੋਈ ਸੀ ਬਾਅਦ ਦੇ ਵਿੱਚ ਲਿਫਟਿੰਗ ਵਗੈਰਾ, ਤੇ ਉਹ ਪਹਿਲਾਂ ਹੀ ਦੇਖ ਲੈਣਾ ਚਾਹੀਦਾ।
ਆ ਉਹੀ ਮੈਂ ਕਹਿ ਰਿਹਾ ਜੀ।
ਖੈਰ, ਬਹੁਤ ਬਹੁਤ ਸ਼ੁਕਰੀਆ ਜੀ। ਮਲੂਕ ਸਿੰਘ ਜੀ ਕਹਿ ਰਹੇ ਕਿ ਕਿਸਾਨ ਨਿਧੀ ਵਾਲੇ ਪੈਸੇ ਪਰਸੋਂ ਆ ਗਏ। ਮਲੂਕ ਜੀ, ਇੰਨੇ ਟਾਈਮਸ ਤੇ ਖਰਚੇ ਵੀ ਗਏ ਹੋਣੇ ਆ।